ਸਮਰਾਲਾ ਨਜ਼ਦੀਕ ਪਹੁੰਚੀ ਬੱਸ ਵਿੱਚ ਬੰਬ ਹੋਣ ਦਾ ਫੋਨ ਆਉਣ ਤੋਂ ਬਾਅਦ ਬੱਸ ਦੀ ਬੰਬ ਸਕੁਐਡ ਵੱਲੋਂ ਚੈਕਿੰਗ ਕੀਤੀ ਗਈ। ਇਸ ਸੰਬੰਧੀ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਦੱਸਿਆ ਕਿ ਗੁੜਗਾਉਂ ਤੋਂ ਕਟਰਾ ਜਾ ਰਹੀ ਬੱਸ ਦੇ ਕੰਡਕਟਰ ਨੂੰ ਫੋਨ ਆਉਂਦਾ ਹੈ ਕਿ ਬੱਸ ਵਿੱਚ ਬੰਬ ਹੈ ਅਤੇ ਬੱਸ ਡਰਾਈਵਰ ਬੜੀ ਸਮਝਦਾਰੀ ਦੇ ਨਾਲ ਸਮਰਾਲਾ ਦੇ ਨੇੜਲੇ ਪੁਲਿਸ ਹੈੱਡ ਚੌਂਕੀ ਵਿਖੇ ਬੱਸ ਲੈ ਆਉਂਦਾ ਹੈ ਅਤੇ ਬੱਸ ਚੌਂਕੀ ਦੇ ਸਾਹਮਣੇ ਖਾਲੀ ਖੇਤਾਂ ਵਿੱਚ ਖੜ੍ਹੀ ਕਰ ਦਿੰਦਾ ਹੈ। ਜਦੋਂ ਬੰਬ ਸਕੁਐਡ ਨੂੰ ਸੂਚਨਾ ਦੇ ਮੌਕੇ ਤੇ ਬੁਲਾਇਆ ਜਾਂਦਾ ਹੈ ਤਾਂ ਉਹਨਾਂ ਵੱਲੋਂ ਗੰਭੀਰਤਾ ਨਾਲ ਚੈਕਿੰਗ ਕੀਤੀ ਜਾਂਦੀ ਹੈ ਅਤੇ ਜਿਨ੍ਹਾਂ ਸਵਾਰੀਆਂ ਦੇ ਬੈਗ ਬੱਸ ਵਿੱਚ ਪਏ ਸਨ, ਉਹਨਾਂ ਬੱਸ ਦੀ ਸਵਾਰੀਆਂ ਦੇ ਵੀ ਬੈਗ ਦੀ ਜਾਂਚ ਕੀਤੀ ਜਾਂਦੀ ਹੈ। ਉਹਨਾਂ ਅੱਗੇ ਕੀ ਦੱਸਿਆ, ਆਓ ਸੁਣੋ।
तीन बजे के तकरीबन अ, अ, ਜੋ ਇੱਕ ਔਰਬਿਟ ਬੱਸ ਦਿੱਲੀ ਤੋਂ ਅ, ਜੰਮੂ ਜੋ ਜਾ ਰਹੀ ਸੀਗੀ, ਕਟਰਾ ਜੰਮੂ ਵਿਖੇ, ਅ, ਉਹਦੇ ਕੰਡਕਟਰ ਨੂੰ ਇੱਕ ਕਾਲ ਆਂਦੀ ਹੈ।
ਜੀ। ਜੀ।
ਅ, ਇੱਕ ਬੰਦਾ ਉਹਨੂੰ ਕਹਿੰਦਾ ਹੈਗਾ ਕਿ ਤੁਹਾਡੀ ਬੱਸ ਦੇ ਵਿੱਚ ਬੰਬ ਹੈਗਾ ਤੇ ਫਿਰ ਇੱਥੇ ਹੈਡੋ ਕੋਲ ਉਹ ਬੱਸ ਸੀਗੀ, ਉਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਨੇ ਇਮੀਡੀਏਟਲੀ ਬੱਸ ਨੂੰ ਰੁਕਵਾ ਕੇ ਸਾਰੇ ਅ, ਜੋ ਪੈਸੇਂਜਰ ਸੀਗੇ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਬੱਸ ਨੂੰ ਇੱਕ ਓਪਨ ਫੀਲਡ ਦੇ ਵਿੱਚ ਖੜਾ ਕਰਾਇਆ।
ਜੀ।
ਫਿਰ ਬੰਬ ਸਕੁਆਡ ਨੂੰ ਬੁਲਾਇਆ ਗਿਆ ਤੇ ਉਹਦੀ ਪ੍ਰੋਪਰ ਕੱਲੇ ਕੱਲੇ ਚੀਜ਼ ਦੀ ਜਾਂਚ ਕੀਤੀ ਗਈ। ਸਾਰੇ ਕੇ ਸਾਰੇ ਜਿੰਨੇ ਵੀ ਪੈਸੇਂਜਰ ਸੀਗੇ, ਉਹਨਾਂ ਦੀ ਵੀ ਵੈਰੀਫਿਕੇਸ਼ਨ ਮੀਨਵਾਈਲ ਕੀਤੀ ਗਈ ਤੇ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਇਹ ਹੌਕਸ ਕਾਲ ਨਿਕਲੀ ਹੈਗੀ। ਤੇ ਮੈਂ ਮੀਡੀਆ ਦੇ ਅ, ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਹੂੰ ਕਿ ਇੱਕ ਤਾਂ ਹੋ ਸਕਦਾ ਹੈਗਾ ਕਿ ਅ, ਅੱਜ ਜਿਵੇਂ ਦਾ ਅੱਜ ਅ, ਅ, ਦੇਸ਼ ਦੇ ਵਿੱਚ ਅ, ਜੋ ਸਿਕਿਉਰਿਟੀ ਉਹਨੂੰ ਲੈ ਕੇ ਹੋ ਸਕਦਾ ਹੈ ਕਿ ਅ, ਲੋਕੀ ਇਸ ਤਰੀਕੇ ਕੀ ਸ਼ਰਾਰਤੀ ਜੋ ਤੱਤਵ ਹੈ ਉਹ ਪੈਨਿਕ ਕ੍ਰੀਏਟ ਕਰਨ ਦੇ ਲਈ ਇਸ ਤਰੀਕੇ ਦੀ ਕਾਲਸ ਜਾਂ ਮੈਸੇजेस ਵਗੈਰਾ ਕਰਨ, ਤਾਂ ਤੁਸੀਂ ਇਮੀਡੀਏਟਲੀ ਪੁਲਿਸ ਦੇ ਧਿਆਨ 'ਚ ਲੈ ਕੇ ਆਓ।
ਜੀ।
ਅਸੀਂ ਬਿਲਕੁਲ ਮੁਸਤੈਦੀ ਨਾਲ ਅ, ਆਪਣੀ ਸਿਕਿਉਰਿਟੀ, ਤੁਹਾਡੀ ਸਿਕਿਉਰਿਟੀ ਦੇ ਲਈ ਕਾਇਮ ਹੈ ਤੇ ਅਸੀਂ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਤੁਹਾਡੀ ਸਿਕਿਉਰਿਟੀ ਨੂੰ ਮੇਨਟੇਨ ਵੀ ਕਰਾਂਗੇ। ਤੇ ਅ, ਦੂਜੀ ਚੀਜ਼ ਤੁਹਾਡੇ ਮਾਧਿਅਮ ਰਾਹੀਂ ਮੈਂ ਅ, ਇੱਕ ਹੋਰ ਵੀ ਰਿਕੁਐਸਟ ਕਰਨਾ ਚਾਹੁੰਦੀ ਹੂੰ।
ਜੀ।
ਤੁਸੀਂ ਸਾਰੇ ਜਾਣਦੇ ਹੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਇੱਕ ਆਪਰੇਸ਼ਨ ਕੀਤਾ, ਆਪਰੇਸ਼ਨ ਸਿੰਦੂਰ, ਤੇ ਉਹਦੇ ਹੀ ਬੈਕਗ੍ਰਾਉਂਡ ਦੇ ਵਿੱਚ ਹੀ ਹੋ ਸਕਦਾ ਹੈਗਾ ਕਿ ਲੋਕਾਂ ਦੇ ਵਿੱਚ ਅ, ਇਸ ਤਰੀਕੇ ਦੇ ਕਾਲਸ ਜਾਂ ਮੈਸੇजेस ਤੋਂ ਪੈਨਿਕ ਕ੍ਰੀਏਟ ਹੋ ਸਕੇ।
ਜੀ।
ਇਸ ਕਰਕੇ ਲੋਕਾਂ ਨੂੰ ਮੈਂ ਅਪੀਲ ਕਰੂੰਗੀ ਕਿ ਪੈਨਿਕ ਨਾ ਕਰਨ, ਅ, ਸ਼ਾਂਤੀ ਨਾਲ ਅ, ਅ, ਇਸ ਟਾਈਮ ਨੂੰ ਕੱਢੇ ਤੇ ਪੁਲਿਸ ਦਾ ਪੂਰਾ ਸਹਿਯੋਗ ਦੇਣ। ਕੁਝ ਵੀ ਸਸਪੈਕਟ ਜਾਂ ਸਸਪੀਸ਼ੀਅਸ ਐਕਟੀਵਿਟੀ ਤੁਹਾਡੇ ਆਲੇ ਦੁਆਲੇ ਹੁੰਦੀ ਹੈ, ਇਮੀਡੀਏਟਲੀ ਤੁਹਾਡੇ ਨੀਅਰੈਸਟ ਪੁਲਿਸ ਸਟੇਸ਼ਨ ਵਿੱਚ ਤੁਸੀਂ ਨੋਟ ਕਰਾਓ। ਇੱਕ ਸੌ ਬਾਰਾਂ ਅ, ਦਾ ਜੋ ਨੰਬਰ ਹੈਗਾ ਸਾਡਾ ਯੂਨੀਵਰਸਲ ਹੈਲਪਲਾਈਨ ਨੰਬਰ, ਉਹਦੀ ਵਰਤੋਂ ਕਰੋ, ਅ, ਸਾਡੇ ਧਿਆਨ 'ਚ ਲੈ ਕੇ ਆਓ, ਪੈਨਿਕ ਨਾ ਕਰੋ।
ਅ,
ਅ, ਅ, ਲੋਕਾਂ ਦੀ ਅਪੀਲ ਇੱਕ ਵਾਰੀ ਕਿ ਹਾਂਜੀ ਜੀ, ਉਹਦਾ ਜੀ ਚੈੱਕ ਅਸੀਂ ਚੈੱਕ ਕਰ ਰਹੇ ਹਾਂ।
ਮੈਡਮ, ਜਿਹੜੇ ਨੰਬਰ ਤੋਂ ਕਾਲ ਆਈ ਉਹਦੀ ਕੋਈ ਚੈਕਿੰਗ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਕੀਤੀ ਹੈ?
ਉਹ ਨੰਬਰ ਦਾ ਵੀ ਅਸੀਂ ਪੂਰਾ ਦਾ ਪੂਰਾ ਜੋ ਟੈਕਨੀਕਲੀ ਅਸੀਂ ਉਹਨੂੰ ਪੂਰਾ ਪੂਰਾ ਵੈਰੀਫਾਈ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਜਿਵੇਂ ਤੁਹਾਨੂੰ ਦੱਸਿਆ, ਸਾਰੇ ਕੇ ਸਾਰੇ ਜੋ ਵੀ ਪੈਸੇਂਜਰ ਸੀਗੇ ਇਸ ਬੱਸ ਦੇ ਵਿੱਚ, ਉਹ ਉਹਨਾਂ ਦੀ ਵੀ ਸਾਰੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ। ਉਦੋਂ ਬਾਅਦ ਹੀ ਇਹਨੂੰ ਆਫਟਰ ਚੈਕਿੰਗ ਇਹਨੂੰ ਸੇਫ ਕਰਾਰ ਕੀਤਾ ਗਿਆ।
ਮੌਕ ਡਰਿਲ ਤੋਂ ਪਹਿਲਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਸੀ ਵੀ ਕੋਈ ਅਜਿਹੀਆਂ ਅ, ਘਟਨਾਵਾਂ ਵਾਪਰ ਸਕਦੀਆਂ, ਫੇਕ ਕਾਲਾਂ ਆ ਸਕਦੀਆਂ ਨੇ?
ਦੇਖੀਏ, ਇੱਥੇ ਖੰਨਾ ਵਿਖੇ ਮੌਕ ਡਰਿਲ ਦਾ ਨਹੀਂ ਸਕੇਡਿਊਲ ਸੀਗਾ, ਬਟ ਮੌਕ ਡਰਿਲ ਦਾ ਤੁਸੀਂ ਸਾਰੇ ਜਾਣਦੇ ਹੋ, ਐਮ ਐਚ ਏ ਵੱਲੋਂ ਵੀ ਗਾਈਡਲਾਈਨਸ ਜਾਰੀ ਕੀਤੀ ਗਈ ਸੀਗੀ।
ਜੀ।
ਉਸਦੇ ਨਾਲ ਨਾਲ ਸਾਰੇ ਕੇ ਸਾਰੇ ਜ਼ਿਲ੍ਹਿਆਂ ਵਿਖੇ ਐਸ ਐਸ ਪੀਜ਼ ਤੇ ਡੀਸੀਜ਼ ਵੱਲੋਂ ਗਾਈਡਲਾਈਨਸ ਵੀ ਦਿੱਤੀ ਗਈ ਹੈ, ਲੋਕਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤੇ ਮੌਕ ਡਰਿਲ ਜੋ ਹੈ ਉਹ ਸਪੈਸੀਫਿਕ ਪਰਪਸ ਦੇ ਲਈ ਹੈ, ਇੱਦਾਂ ਦੀ ਘਟਨਾਵਾਂ ਦਾ ਉਹਦੇ ਵਿੱਚ ਜ਼ਿਕਰ ਨਹੀਂ ਸੀਗਾ। ਬਟ ਲੋਕਾਂ ਨੂੰ ਮੈਂ ਦੁਬਾਰਾ ਉਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੀ ਕਰਨਾ ਚਾਹੁੰਦੀ ਹਾਂ ਕਿ ਪੈਨਿਕ ਨਾ ਕਰਨ, ਸਭ ਕੁਝ ਇਨ ਕੰਟਰੋਲ ਹੈਗਾ ਤੇ ਇੰਡੀਅਨ ਸਿਕਿਉਰਿਟੀ ਫੋਰਸਿਸ ਵੀ ਰਿਸਪੌਂਸ ਦੇ ਰਹੀ ਹੈ ਆਪਣਾ, ਤਾਂ ਸਾਰਾ ਕੁਝ ਵੈਲ ਇਨ ਕੰਟਰੋਲ ਹੈ। ਤੁਸੀਂ ਸਾਰੇ ਕੇ ਸਾਰੇ ਸੇਫ ਹੋ। ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ Indian security forces action proper ਤਰੀਕੇ ਨਾਲ ਲੈ ਰਹੀ ਹੈ। ਪੈਨਿਕ ਕਰਨ ਦਾ ਟਾਈਮ ਨਹੀਂ ਹੈਗਾ, ਸ਼ਾਂਤੀ ਨਾਲ ਹਰ ਚੀਜ਼ ਦਾ, ਮਤਲਬ ਜੋ ਵੀ ਕੰਸਰਨਡ ਅਥਾਰਟੀਜ਼ ਉਹਨਾਂ ਨੂੰ ਧਿਆਨ 'ਚ ਲਾ ਕੇ, ਹਰ ਚੀਜ਼ ਦਾ ਧਿਆਨ 'ਚ ਲੈ ਕੇ ਆਓ, ਸੋ that ਉਸ ਚੀਜ਼ ਦਾ ਪ੍ਰੋਪਰ ਤਰੀਕੇ ਨਾਲ ਇੱਕ ਰੈਜ਼ੋਲੂਸ਼ਨ ਕੀਤਾ ਜਾ ਸਕੇ। ਜਿਵੇਂ ਅੱਜ ਦਾ ਸੀਗਾ, ਸਾਡੇ ਕੋਲ ਕਾਲ ਆਈ, ਅਸੀਂ ਉਸ ਚੀਜ਼ ਨੂੰ ਪ੍ਰੋਪਰਲੀ ਚੈੱਕ ਕਰਕੇ, ਵੈਰੀਫਾਈ ਕਰਕੇ, ਉਦੋਂ ਬਾਅਦ ਫਿਰ ਲੋਕਾਂ ਨੂੰ ਜਾਣ ਦੇ ਲਈ ਅਸੀਂ ਰਵਾਨਾ ਕਰਾਂਗੇ, ਕਿਉਂਕਿ ਬੱਸ ਹੁਣ ਕੰਪਲੀਟਲੀ ਸੇਫ ਹੈਗੀ। ਇੱਕ ਹੌਕਸ ਕਾਲ ਸੀਗੀ, ਹੋ ਸਕਦਾ ਅੱਗੇ ਵੀ ਆਉਣ, ਲੇਕਿਨ ਇਮੀਡੀਏਟਲੀ ਅਗਰ ਲੋਕੀ ਸਾਡੇ ਧਿਆਨ 'ਚ ਲੈ ਕੇ ਆਏਂਗੇ ਤਾਂ ਪੈਨਿਕ ਵੀ ਨਹੀਂ ਕ੍ਰੀਏਟ ਹੁੰਦਾ ਹੈਗਾ, ਉਹਨੂੰ ਪ੍ਰੋਪਰਲੀ ਚੈੱਕ ਵੀ ਕੀਤਾ ਜਾਏਗਾ।